ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਬਹੁਤ ਸਾਰੇ ਬੰਦੇ ਆਪਦੀ ਜ਼ਿੰਦਗੀ 'ਚ ਦੁਖੀ ਰਹਿੰਦੇ ਆ। ਉਹਨਾਂ ਨੂੰ ਲੱਗਦਾ ਕਿ ਬਹੁਤ ਸਾਰੇ ਬੰਦੇ ਸਾਡੇ ਨਾਲ ਮਾੜੀ ਕਰ ਜਾਂਦੇ ਆ, ਸਾਡੇ ਨਾਲ ਹੀ ਇਸ ਤਰ੍ਹਾਂ ਕਿਉਂ ਹੁੰਦਾ ਹੈ? ਪਰ ਉਹ ਕਦੇ ਵੀ ਨਾ ਆਪਦੇ ਆਪ ਕੰਨੀ ਝਾਤੀ ਨਹੀਂ ਮਾਰਦੇ ਕਿ ਸਾਡੇ ਦੁੱਖ ਦਾ ਕਾਰਨ ਅਸੀਂ ਖੁਦ ਵੀ ਹੋ ਸਕਦੇ ਹਾਂ, ਕਿਉਂਕਿ ਕਈ ਸਾਰੀਆਂ ਗੱਲਾਂ ਹੁੰਦੀਆਂ ਨੇਗੀਆਂ ਆਪਣੀਆਂ ਜਿਹੜੀਆਂ ਆਪਣੇ ਦੁੱਖ ਦਾ ਕਾਰਨ ਬਣਦੀਆਂ ਨੇਗੀਆਂ, ਪਰ ਆਪਾਂ ਕਦੇ ਵੀ ਉਹਨਾਂ ਗੱਲਾਂ ਕੰਨੀ ਧਿਆਨ ਹੀ ਨਹੀਂ ਮਾਰਦੇ। ਆਪਾਂ ਹਰ ਵੇਲੇ ਦੂਜੇ ਨੂੰ ਬਲੇਮ ਕਰਦੇ ਰਹਿੰਦੇ ਆ ਕਿ ਉਹਨੇ ਮੇਰੇ ਨਾਲ ਐਂ ਕਰਤੀ। ਪਰ ਜੇ ਆਪਾਂ ਇਹਨਾਂ ਗੱਲਾਂ ਕੰਨੀ ਝਾਤੀ ਮਾਰ ਲਈਏ ਨਾ, ਫੇਰ ਆਪਣੇ ਸਮਝ ਆਉਂਦਾ ਹੈ ਕਿ ਇਹਨਾਂ ਗੱਲਾਂ ਦੀ ਵਜ੍ਹਾ ਕਰਕੇ ਆਪਾਂ ਵਾਰੀ-ਵਾਰੀ ਦੁਖੀ ਹੁੰਨੇ ਆਂਗੇ, ਆਪਾਂ ਵਾਰ-ਵਾਰ ਦੁੱਖ ਭੋਗਦੇ ਆਂਗੇ। ਇਹ ਗੱਲਾਂ ਕਿਹੜੀਆਂ-ਕਿਹੜੀਆਂ ਨੇਗੀਆਂ, ਆਓ ਆਪਾਂ ਇਹਨਾਂ ਬਾਰੇ ਕਰਦੇ ਆਂ ਗੱਲਬਾਤ। ਨੰਬਰ ਇੱਕ ਤੇ ਆ ਗਿਆ ਕਿ ਹਰੇਕ ਬੰਦੇ ਤੋਂ ਉਮੀਦ ਰੱਖਣਾ। ਦੇਖੋ, ਇੱਥੇ ਮੇਰੀ ਗੱਲ ਨੂੰ ਨਾ ਧਿਆਨ ਨਾਲ ਸਮਝਿਓ, ਮੈਂ ਇਹ ਨਹੀਂ ਕਹਿ ਰਿਹਾ ਕਿ ਕਿਸੇ ਤੋਂ ਉਮੀਦ ਰੱਖਣਾ ਆਪਣੇ ਦੁੱਖ ਦਾ ਕਾਰਨ ਬਣਦਾ ਹੈ। ਮੈਂ ਕਹਿ ਰਿਹਾ ਕਿ ਹਰੇਕ ਬੰਦੇ ਤੋਂ ਉਮੀਦ ਰੱਖਣਾ ਦੁੱਖ ਦਾ ਕਾਰਨ ਬਣਦਾ ਹੈ, ਕਿਉਂਕਿ ਆਪਣੇ ਕੁਛ ਕੁ ਨਾ ਨੇੜਲੇ ਦੋਸਤ ਹੁੰਦੇ ਆ ਇਸ ਤਰ੍ਹਾਂ ਦੇ ਜਿਨ੍ਹਾਂ ਤੋਂ ਆਪਾਂ ਨੂੰ ਉਮੀਦ ਹੁੰਦੀ ਆ ਤੇ ਉਹ ਆਪਣੀ ਉਮੀਦ ਤੇ ਖਰੇ ਵੀ ਉਤਰਦੇ ਆ। ਇਸ ਤਰ੍ਹਾਂ ਹੀ ਕੁਛ ਕੁ ਆਪਣੇ ਰਿਸ਼ਤੇਦਾਰ ਵੀ ਹੁੰਦੇ ਆ ਜਿਹੜੇ ਬੜੇ ਚੰਗੇ ਹੁੰਦੇ ਆ ਤੇ ਉਹਨਾਂ ਤੋਂ ਆਪਾਂ ਨੂੰ ਉਮੀਦ ਵੀ ਹੁੰਦੀ ਆ ਤੇ ਉਹ ਆਪਣੀ ਉਮੀਦ ਤੇ ਖਰੇ ਵੀ ਉਤਰਦੇ ਆ। ਪਰ ਜਦੋਂ ਆਪਾਂ ਇਹ ਗੱਲ ਕਹਿੰਦੇ ਆ ਨਾ ਕਿ ਆਪਾਂ ਨੂੰ ਕਿਸੇ ਤੋਂ ਵੀ ਉਮੀਦ ਨਹੀਂ ਰੱਖਣੀ ਚਾਹੀਦੀ, ਤਾਂ ਇਹਦਾ ਮਤਲਬ ਜਿਹੜੇ ਬੰਦੇ ਆਪਣੀ ਹੈਲਪ ਕਰਦੇ ਆ, ਭਾਵੇਂ ਆਪਣੇ ਦੋਸਤ ਨੇ ਭਾਵੇਂ ਆਪਣੇ ਰਿਸ਼ਤੇਦਾਰ ਨੇ, ਆਪਾਂ ਉਹਨਾਂ ਦਾ ਉੱਥੇ ਅਪਮਾਨ ਕਰ ਰਹੇ ਹੁੰਦੇ ਆ, ਕਿਉਂਕਿ ਨਾਲੇ ਤਾਂ ਉਹ ਆਪਣੀ ਹੈਲਪ ਕਰ ਰਹੇ ਹੁੰਦੇ ਆ, ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਬੜਾ ਵਧੀਆ ਰੋਲ ਪਲੇ ਕਰ ਰਹੇ ਹੁੰਦੇ ਆ, ਤੇ ਨਾਲੇ ਆਪਾਂ ਕਹਿ ਰਹੇ ਹੁੰਦੇ ਆ ਕਿ ਆਪਾਂ ਨੂੰ ਕਿਸੇ ਤੋਂ ਉਮੀਦ ਨਹੀਂ ਰੱਖਣੀ ਚਾਹੀਦੀ, ਤਾਂ ਇਹਦਾ ਮਤਲਬ ਆਪਾਂ ਉਹਨਾਂ ਦੀ ਰਿਸਪੈਕਟ ਨਹੀਂ ਕਰ ਰਹੇ ਹੁੰਦੇ। ਮੈਂ ਇੱਥੇ ਕਹਿ ਰਿਹਾ ਗਾ ਕਿ ਹਰੇਕ ਤੋਂ ਉਮੀਦ ਨਹੀਂ ਰੱਖਣੀ ਚਾਹੀਦੀ, ਕਿਉਂਕਿ ਕਿੰਨੇ ਬੰਦੇ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਨਾਲ ਆਪਣੀ ਕੋਈ ਬਾਹਲੀ ਨੇੜ ਦੀ ਸਾਂਝ ਨਹੀਂ ਹੁੰਦੀ, ਉਹਨਾਂ ਨਾਲ ਆਪਣੀ ਇਕੱਲੀ ਹੈਲੋ ਹਾਏ ਹੁੰਦੀ ਆ, ਆਪਾਂ ਲੰਘਦੇ ਟੱਪਦੇ ਬਸ ਉਹਨਾਂ ਨੂੰ ਬੁਲਾਉਣੇ ਹੁੰਦੇ ਆ। ਤੇ ਕਈ ਬੰਦੇ ਨਾ ਹਰ ਬੁਲਾਉਣ 'ਚ ਬੜੇ ਚੰਗੇ ਹੁੰਦੇ ਆ, ਉਹ ਆਪਾਂ ਨੂੰ ਐ ਪੂਰੀ ਅਪਣੱਤ ਨਾਲ ਬੁਲਾਉਂਦੇ ਆ, ਹੱਸ ਕੇ ਬੁਲਾਉਂਦੇ ਹੈਗੇ, ਤੇ ਆਪਾਂ ਨੂੰ ਲੱਗਦਾ ਕਿ ਇਹਦਾ ਤਾਂ ਬੰਦਾ ਹੀ ਬੜਾ ਚੰਗਾ, ਤੇ ਜੇ ਆਪਾਂ ਨੂੰ ਕਦੇ ਲੋੜ ਪੈ ਗਈ ਇਹਦੇ ਤੱਕ ਇਹ ਆਪਾਂ ਨੂੰ ਕਦੇ ਵੀ ਜਵਾਬ ਨਹੀਂ ਦੇਊਗਾ। ਪਰ ਹੁੰਦਾ ਕੰਮ ਉਲਟ ਹੈ, ਜਦੋਂ ਆਪਾਂ ਨੂੰ ਲੋੜ ਪੈ ਜਾਂਦੀ ਆ ਉਦੋਂ ਉਹ ਬੰਦਾ ਆਪਾਂ ਨੂੰ ਨਾਲ ਦੀ ਨਾਲ ਜਵਾਬ ਦੇ ਜਾਂਦਾ ਹੈਗਾ। ਫਿਰ ਉੱਥੇ ਆਪਾਂ ਦੁਖੀ ਹੁੰਨੇ ਆ ਕਿ ਮੈਂ ਤਾਂ ਇਹ ਤੋਂ ਇੰਨੀ ਉਮੀਦ ਲਾਈ ਸੀਗੀ ਤੇ ਇਹ ਬੰਦਾ ਇਸ ਤਰ੍ਹਾਂ ਦਾ ਨਿਕਲਿਆ, ਇਹਨੇ ਮੈਨੂੰ ਜਵਾਬ ਦੇਤਾ। ਤਾਂ ਕਰਕੇ ਕਦੇ ਵੀ ਨਾ ਹਰੇਕ ਬੰਦੇ ਤੋਂ ਉਮੀਦ ਨਾ ਰੱਖੋ। ਜਿਹੜਾ ਬੰਦਾ ਤੁਹਾਨੂੰ ਲੰਘਦਾ ਟੱਪਦਾ ਹੱਸ ਕੇ ਬੁਲਾ ਰਿਹਾ, ਜ਼ਰੂਰੀ ਨਹੀਂ ਹੈਗਾ ਉਹ ਤੁਹਾਡੇ ਨਾਲ ਕੰਮ 'ਚ ਵੀ ਆ ਖੜੇ। ਜੇ ਤੁਹਾਡੇ ਤੇ ਕੋਈ ਮੁਸੀਬਤ ਪੈਂਦੀ ਆ, ਤੁਹਾਨੂੰ ਬੰਦੇ ਦੀ ਕੋਈ ਲੋੜ ਪੈਂਦੀ ਆ, ਤਾਂ ਉਹ ਤੁਹਾਡੇ ਨਾਲ ਖੜੂਗਾ। ਜੇ ਤੁਸੀਂ ਇਹ ਗੱਲ ਸਮਝ ਗਏ ਨਾ, ਤਾਂ ਤੁਹਾਡਾ ਇੱਕ ਦੁੱਖ ਸਮਝ ਲਓ ਘਟ ਗਿਆ ਕਿ ਹਰੇਕ ਤੋਂ ਉਮੀਦ ਰੱਖਣ ਵਾਲਾ। ਕਿਉਂਕਿ ਜਿਹੜੀ ਉਮੀਦ ਰੱਖਣੀ ਆ ਨਾ, ਉਹ ਸਿਰਫ ਆਪਦੇ ਨੇੜੇ ਵਾਲੇ ਦੋਸਤਾਂ ਤੋਂ ਰੱਖੋ, ਆਪਦੇ ਜਿਹੜੇ ਚੰਗੇ ਰਿਸ਼ਤੇਦਾਰ ਨੇ ਜਿਨ੍ਹਾਂ ਬਾਰੇ ਤੁਹਾਨੂੰ ਪਤਾ ਉਹਨਾਂ ਤੋਂ ਰੱਖੋ। ਉਹ ਬੰਦੇ ਕਦੇ ਵੀ ਤੁਹਾਨੂੰ ਧੋਖਾ ਨਹੀਂ ਦਿੰਦੇ, ਉਹ ਤੁਹਾਡੇ ਨਾਲ ਖੜਦੇ ਆ, ਤੁਹਾਡੇ ਨਾਲ ਦੁੱਖ ਸੁੱਖ 'ਚ ਉਹ ਹਾਜ਼ਰ ਹੁੰਦੇ ਹੈਗੇ। ਕਿਉਂਕਿ ਜੇ ਤੁਸੀਂ ਇਹ ਸੋਚੋਗੇ ਨਾ ਕਿ ਆਪਾਂ ਨੂੰ ਕਿਸੇ ਤੋਂ ਵੀ ਉਮੀਦ ਨਹੀਂ ਰੱਖਣੀ ਚਾਹੀਦੀ, ਤਾਂ ਇਸ ਤਰ੍ਹਾਂ ਆਪਣੀ ਲਾਈਫ ਕਦੇ ਨਹੀਂ ਚੱਲਦੀ ਹੁੰਦੀ। ਕਿਉਂਕਿ ਆਪਾਂ ਸਮਾਜ 'ਚ ਰਹਿੰਦੇ ਹਾਂ ਹਨਾ, ਤੇ ਆਪਣੀਆਂ ਕਿੰਨੀਆਂ ਲੋੜਾਂ ਆਪਾਂ ਨੂੰ ਸਮਾਜ ਤੋਂ ਹੀ ਪੂਰੀਆਂ ਹੁੰਦੀਆਂ ਨੇ ਆਪਣੀਆਂ।
ਤੇ ਜੇ ਆਪਾਂ ਇਹ ਸੋਚ ਕੇ ਚੱਲ ਪਾਂਗੇ ਕਿ ਆਪਾਂ ਕਿਸੇ ਤੋਂ ਉਮੀਦ ਨਹੀਂ ਰੱਖਣੀ, ਤਾਂ ਆਪਣੀ ਜ਼ਿੰਦਗੀ ਬਹੁਤ ਮੁਸ਼ਕਲ ਹੋ ਜਾਊਗੀ। ਪਰ ਇਹ ਗੱਲ ਵੀ ਕਦੇ ਨਾ ਭੁੱਲੋ ਕਿ ਆਪਾਂ ਹਰੇਕ ਤੋਂ ਉਮੀਦ ਵੀ ਨਹੀਂ ਰੱਖਣੀ ਹੈਗੀ, ਕਿਉਂਕਿ ਜੇ ਹਰੇਕ ਤੋਂ ਉਮੀਦ ਰੱਖਾਂਗੇ ਨਾ, ਤਾਂ ਆਪਾਂ ਦੁਖੀ ਹੋਵਾਂਗੇ ਹੀ ਹੋਵਾਂਗੇ। ਨੰਬਰ ਦੋ ਤੇ ਆ ਗਿਆ ਕਿ ਖੁਦ ਨੂੰ ਨਾ ਬਦਲਣਾ, ਕਿਉਂਕਿ ਕਈ ਵਾਰੀ ਨਾ ਆਪਣੇ 'ਚ ਹੀ ਕੁਛ ਕੁ ਕਮੀਆਂ ਹੁੰਦੀਆਂ ਨੇਗੀਆਂ, ਜਿਹਦੀ ਵਜ੍ਹਾ ਕਰਕੇ ਲੋਕ ਆਪਣੇ ਨਾਲ ਰਹਿਣਾ ਨਹੀਂ ਚਾਹੁੰਦੇ, ਉਹ ਆਪਣੇ ਤੋਂ ਦੂਰ ਭੱਜਦੇ ਆ, ਆਪਣੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ। ਤੇ ਫੇਰ ਲੋਕ ਸੋਚਦੇ ਆ ਕਿ ਸਾਰੇ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ ਹੈਗੇ, ਸਾਰੇ ਮੇਰੇ ਤੋਂ ਦੂਰ ਕਿਉਂ ਭੱਜਦੇ ਆ, ਮੈਂ ਤਾਂ ਅਗਲੇ ਦੇ ਕੋਲੇ ਜਾਂਦਾ ਗਾ, ਮੈਂ ਤਾਂ ਟਾਈਮ ਚੋਂ ਟਾਈਮ ਕੱਢ ਕੇ ਅਗਲੇ ਨੂੰ ਕਾਲ ਕਰਦਾ ਗਾ ਜਾਂ ਅਗਲੇ ਦੇ ਕੋਲੇ ਜਾਂਦਾ ਗਾ, ਪਰ ਉਹ ਮੇਰੀ ਗੱਲ ਹੀ ਨਹੀਂ ਸੁਣਦੇ ਹੈਗੇ। ਦੇਖੋ, ਇੱਥੇ ਇੱਕ ਗੱਲ ਸਮਝੋ, ਮੰਨ ਲਓ ਜੇ ਤੁਹਾਨੂੰ ਚੁਗਲੀ ਦੀ ਆਦਤ ਹੈ ਜਾਂ ਤੁਸੀਂ ਬਿਨ ਵਜ੍ਹਾ ਤੋਂ ਇੱਧਰ ਉੱਧਰ ਦੀਆਂ ਗੱਲਾਂ ਹੀ ਕਰਦੇ ਰਹਿੰਦੇ ਹੋਗੇ, ਤਾਂ ਭਾਵੇਂ ਤੁਸੀਂ ਟਾਈਮ ਕੱਢ ਕੇ ਕਰ ਰਹੇ ਹੋ, ਤੁਸੀਂ ਆਪਦੇ ਵੱਲੋਂ ਕਰ ਰਹੇ ਹੋ, ਪਰ ਅਗਲੇ ਦਾ ਟਾਈਮ ਤਾਂ ਖਰਾਬ ਕਰ ਰਹੇ ਹੋ ਨਾ। ਕਿਉਂਕਿ ਹੋ ਸਕਦਾ ਸਾਹਮਣੇ ਵਾਲਾ ਬੰਦਾ ਬਿਜ਼ੀ ਬੰਦਾ ਹੋਵੇ, ਉਹ ਆਪਦੇ ਕਿਸੇ ਟਾਰਗੇਟ ਨੂੰ ਲੈ ਕੇ ਸੀਰੀਅਸ ਹੋਵੇ ਤੇ ਤੁਸੀਂ ਉਹਦੇ ਕੋਲੇ ਵਗ ਗਏ, ਹਨਾ, ਉੱਥੇ ਜਾ ਕੇ ਤੁਸੀਂ ਕਿਸੇ ਦੀਆਂ ਚੁਗਲੀਆਂ ਕਰਨ ਲੱਗ ਗਏ ਜਾਂ ਇੱਧਰ ਉੱਧਰ ਦੀਆਂ ਫਾਲਤੂ ਗੱਲਾਂ ਕਰਨ ਲੱਗ ਗਏ ਜਿਹਦੇ ਨਾਲ ਅਗਲੇ ਨੂੰ ਮਤਲਬ ਹੀ ਕੋਈ ਨਹੀਂ ਹੈਗਾ, ਤਾਂ ਅਗਲਾ ਤੁਹਾਨੂੰ ਇਗਨੋਰ ਕਰੂਗਾ ਹੀ ਕਰੂਗਾ, ਕਿਉਂਕਿ ਉਹਦਾ ਤੁਹਾਡੀਆਂ ਗੱਲਾਂ 'ਚ ਕੋਈ ਇੰਟਰਸਟ ਨਹੀਂ ਹੈਗਾ ਗਾ, ਉਹਨੂੰ ਇਹਨਾਂ ਗੱਲਾਂ ਨਾਲ ਮਤਲਬ ਹੀ ਕੋਈ ਨਹੀਂ ਹੈਗਾ ਗਾ। ਇੱਥੇ ਹੁਣ ਆਪਾਂ ਆਪਦੇ ਆਪ 'ਤੇ ਝਾਤੀ ਮਾਰਦੇ ਨਹੀਂ ਹੈਗੇ ਕਿ ਸਾਡੀਆਂ ਗੱਲਾਂ ਦਾ ਲੈਵਲ ਕਿਹੋ ਜਿਹਾ ਗਾ, ਹਨਾ, ਅਸੀਂ ਕਿਵੇਂ ਦੇ ਹੈਗੇ ਆਂਗੇ, ਅਗਲਾ ਸਾਡੇ ਤੋਂ ਦੂਰ ਕਿਉਂ ਭੱਜ ਰਿਹਾ। ਅਸੀਂ ਇਸ ਚੀਜ਼ ਦੀ ਕਦੇ ਪੜਚੋਲ ਨਹੀਂ ਕਰਦੇ, ਆਪਾਂ ਚੁੱਪ ਕਰਕੇ ਬਸ ਅਗਲੇ ਨੂੰ ਬਲੇਮ ਕਰ ਦਿੰਦੇ ਆ ਕਿ ਫਲਾਨਾ ਬੰਦਾ ਤਾਂ ਮੇਰੇ ਤੋਂ ਦੂਰ ਭੱਜਦਾ ਗਾ, ਮੇਰੇ ਨਾਲ ਤਾਂ ਕੋਈ ਖੜਦਾ ਹੀ ਨਹੀਂ ਹੈਗਾ, ਸਾਰੇ ਹੀ ਮੇਰੇ ਨਾਲ ਐਂ ਕਰਦੇ ਆ। ਜੇ ਆਪਾਂ ਆਪਦੇ ਆਪ ਕੰਨੀ ਝਾਤੀ ਮਾਰੀਏ ਨਾ, ਆਪਾਂ ਇਹ ਦੇਖੀਏ ਕਿ ਆਪਾਂ ਜਿਹੜੇ ਬੰਦੇ ਕੋਲੇ ਜਾ ਰਹੇ ਹੈਗੇ, ਕੀ ਆਪਾਂ ਉਹਦੇ ਲੈਵਲ ਦੀਆਂ ਗੱਲਾਂ ਕਰ ਰਹੇ ਹੈਗੇ, ਜਿਹੜੀਆਂ ਆਪਣੀਆਂ ਗੱਲਾਂ ਨੇਗੀਆਂ ਉਹਦੇ ਨਾਲ ਮੈਚ ਕਰਦੀਆਂ ਨੇਗੀਆਂ ਜਿਵੇਂ ਦੇ ਉਹਦੇ ਇੰਟਰਸਟ ਹੈਗੇ ਆ, ਤੁਹਾਨੂੰ ਖੁਦ ਨੂੰ ਜਵਾਬ ਮਿਲ ਜੂਗਾ। ਜੇ ਤੁਸੀਂ ਜਿਹੇ ਜਿਹੇ ਬੰਦੇ ਕੋਲੇ ਜਾਂਦੇ ਹੋ ਨਾ, ਜੇ ਤੁਸੀਂ ਉਹੋ ਜਿਹੀਆਂ ਗੱਲਾਂ ਕਰਦੇ ਹੋਗੇ ਤਾਂ ਕੋਈ ਵੀ ਤੁਹਾਡੇ ਤੋਂ ਦੂਰ ਨਹੀਂ ਭੱਜੂਗਾ, ਬੰਦਾ ਤੁਹਾਡੀ ਰਿਸਪੈਕਟ ਕਰੂਗਾ। ਪਰ ਬੰਦਾ ਤੁਹਾਡੇ ਤੋਂ ਦੂਰ ਉਦੋਂ ਭੱਜਦਾ ਜਦੋਂ ਤੁਸੀਂ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗ ਜਾਂਦੇ ਹੋਗੇ ਤੇ ਫੇਰ ਤੁਸੀਂ ਦੁਖੀ ਹੋਈ ਜਾਂਦੇ ਰਹਿੰਦੇ ਹੋਗੇ ਕਿ ਮੇਰੇ ਨਾਲ ਕੋਈ ਖੜਦਾ ਨਹੀਂ ਹੈਗਾ, ਮੇਰੀ ਕੋਈ ਗੱਲ ਨਹੀਂ ਸੁਣਦਾ ਹੈਗਾ, ਮੈਂ ਅਗਲੇ ਨੂੰ ਫੋਨ ਕਰਦਾਗਾ ਤੇ ਅਗਲਾ ਮੈਨੂੰ ਇਗਨੋਰ ਮਾਰ ਜਾਂਦਾ। ਇੱਥੇ ਤੁਸੀਂ ਆਪਦੇ ਦੁੱਖ ਦਾ ਕਾਰਨ ਖੁਦ ਹੋਗੇ, ਕਿਉਂਕਿ ਤੁਸੀਂ ਸਮਝ ਨਹੀਂ ਰਹੇ ਹੈਗੇ ਕਿ ਜਿਹੜੇ ਬੰਦੇ ਨੂੰ ਤੁਸੀਂ ਫੋਨ ਕਰਦੇ ਹੋ ਜਾਂ ਜਿਹਦੇ ਕੋਲੇ ਜਾਂਦੇ ਹੋਗੇ ਉਹਦੇ ਇੰਟਰਸਟ ਕਿਹੋ ਜਿਹੇ ਨੇ ਤੇ ਤੁਹਾਡੀਆਂ ਗੱਲਾਂ ਦਾ ਲੈਵਲ ਕਿਹੋ ਜਿਹਾ ਗਾ। ਜਦੋਂ ਤੁਸੀਂ ਇਹ ਚੀਜ਼ ਸਮਝ ਗਏ ਨਾ, ਤੁਸੀਂ ਆਪਦੀਆਂ ਗੱਲਾਂ ਅਗਲੇ ਦੇ ਲੈਵਲ ਤੇ ਲੈ ਆਏ, ਫਿਰ ਕੋਈ ਵੀ ਬੰਦਾ ਤੁਹਾਨੂੰ ਇਗਨੋਰ ਨਹੀਂ ਕਰੂਗਾ, ਹਰੇਕ ਬੰਦਾ ਤੁਹਾਡੀ ਰਿਸਪੈਕਟ ਕਰੂਗਾ ਤੇ ਉਦੋਂ ਤੁਹਾਡਾ ਇਹ ਇੱਕ ਦੁੱਖ ਹੋਰ ਘੱਟ ਜਾਣਾ। ਸੋ ਖੁਦ ਨੂੰ ਬਦਲਣਾ ਸਿੱਖੋ, ਆਪਦੇ ਆਪ 'ਚ ਝਾਤੀ ਮਾਰੋ ਤੇ ਜਿਹੜੀਆਂ ਤੁਹਾਡੇ ਵਿੱਚ ਕਮੀਆਂ ਨੇ ਉਹਨਾਂ ਨੂੰ ਦੂਰ ਕਰੋ। ਨੰਬਰ ਤਿੰਨ ਤੇ ਆ ਗਿਆ ਕਿ ਤੁਹਾਡਾ ਹੱਦੋਂ ਵੱਧ ਚੰਗੇ ਹੋਣਾ ਵੀ ਤੁਹਾਡੇ ਦੁੱਖ ਦਾ ਕਾਰਨ ਹੈ। ਇਹ ਗੱਲ ਪੱਕੀ ਹੈ, ਕਿਉਂਕਿ ਜਦੋਂ ਆਪਾਂ ਹੱਦੋਂ ਵੱਧ ਚੰਗੇ ਹੁੰਨੇ ਆ ਨਾ, ਤਾਂ ਉਦੋਂ ਮਾੜੇ ਲੋਕ ਆਪਣਾ ਫਾਇਦਾ ਉਠਾਉਂਦੇ ਆ ਤੇ ਇਸੇ ਵਜ੍ਹਾ ਕਰਕੇ ਫਿਰ ਆਪਾਂ ਦੁਖੀ ਹੁੰਨੇ ਆ ਕਿ ਫਲਾਨਾ ਬੰਦਾ ਮੇਰਾ ਆਹ ਫਾਇਦਾ ਉਠਾ ਗਿਆ। ਕਿਉਂਕਿ ਬਹੁਤ ਸਾਰੇ ਲੋਕਾਂ 'ਚ ਇਹ ਭੁੱਖ ਹੁੰਦੀ ਹੈ ਕਿ ਹਰੇਕ ਬੰਦਾ ਸਾਨੂੰ ਚੰਗਾ ਆਖੇ, ਸਾਨੂੰ ਕੋਈ ਵੀ ਬੰਦਾ ਮਾੜਾ ਨਾ ਆਖੇ, ਪਰ ਇਹ ਤੁਹਾਡੀ ਗਲਤਫਹਿਮੀ ਹੀ ਹੁੰਦੀ ਆ।
ਕਿਉਂਕਿ ਤੁਸੀਂ ਜਿੰਨੇ ਚੰਗੇ ਮਰਜ਼ੀ ਕਿਉਂ ਨਾ ਬਣ ਜਾਓ ਨਾ, ਤੁਹਾਨੂੰ ਮਾੜਾ ਕਹਿਣ ਵਾਲੇ ਲੋਕ ਬੈਠੇ ਹੁੰਦੇ ਆ ਤੇ ਤੁਹਾਨੂੰ ਮਾੜਾ ਆਖ ਹੀ ਜਾਂਦੇ ਹੈਗੇ। ਪਰ ਜਦੋਂ ਤੁਸੀਂ ਹੱਦੋਂ ਵੱਧ ਚੰਗੇ ਹੋ ਕੇ ਚੱਲ ਪੈਂਦੇ ਹੋ ਨਾ, ਤਾਂ ਉਦੋਂ ਜਿਹੜੇ ਲੋਕ ਤੁਹਾਨੂੰ ਵਰਤਣ ਵਾਸਤੇ ਤਿਆਰ ਬੈਠੇ ਹੁੰਦੇ ਆ, ਜਿਨ੍ਹਾਂ ਨੂੰ ਤੁਹਾਡੀ ਕਮਜ਼ੋਰੀ ਦਾ ਪਤਾ ਹੁੰਦਾ ਹੈਗਾ, ਉਹ ਤੁਹਾਡਾ ਫਾਇਦਾ ਉਠਾ ਜਾਂਦੇ ਹੈਗੇ। ਸੋ ਕਦੇ ਵੀ ਨਾ ਹੱਦੋਂ ਵੱਧ ਚੰਗੇ ਨਾ ਬਣੋ, ਸਿਰਫ ਓਨੇ ਚੰਗੇ ਬਣੋ ਜਿੰਨੇ ਤੁਹਾਨੂੰ ਚੰਗੇ ਬਣਨ ਦੀ ਲੋੜ ਹੈਗੀ। ਕਿਉਂਕਿ ਜਦੋਂ ਆਪਾਂ ਹੱਦੋਂ ਵੱਧ ਚੰਗੇ ਬਣ ਜਾਂਦੇ ਆ ਨਾ, ਫਿਰ ਆਪਾਂ ਦੁੱਖ ਭੋਗਦੇ ਆਂਗੇ। ਇੱਥੇ ਹੁਣ ਦੇਖੋ, ਆਪਾਂ ਆਪਦੇ ਦੁੱਖ ਦੇ ਖੁਦ ਜ਼ਿੰਮੇਵਾਰ ਹੁੰਨੇ ਆਂਗੇ। ਮੰਨ ਲਓ ਹੁਣ ਜੇ ਮੈਂ ਹੁਣ ਹੱਦੋਂ ਵੱਧ ਚੰਗਾ ਬਣ ਜਾ, ਮੈਂ ਸੋਚ ਲਾਂ ਕਿ ਮੈਂ ਕਦੇ ਕਿਸੇ ਨੂੰ ਕਿਸੇ ਗੱਲ ਤੋਂ ਜਵਾਬ ਹੀ ਨਹੀਂ ਦੇਣਾ ਹੈਗਾ, ਮੈਂ ਹਰੇਕ ਬੰਦੇ ਦੇ ਕੰਮ ਆਉਣਾਗਾ, ਤਾਂ ਮੈਨੂੰ ਕੀ ਪਤਾ ਹੁਣ ਕਿਹੜਾ ਬੰਦਾ ਮੈਨੂੰ ਕਿਹੋ ਜਿਹੇ ਕੰਮ 'ਚ ਵਰਤ ਜੇ, ਹਨਾ। ਉੱਥੇ ਫਿਰ ਮੇਰੀ ਚੰਗਿਆਈ ਇਕੱਲੀ ਪੱਲੇ ਰਹਿ ਜਾਊਗੀ, ਬਸ ਮੇਰੇ ਪੱਲੇ ਇਕੱਲੀ ਇੱਕ ਗੱਲ ਹੀ ਰਹਿ ਜੂ ਕਿ ਮੈਂ ਚੰਗਾ ਬੰਦਾ ਗਾ, ਪਰ ਬੰਦਾ ਮੈਨੂੰ ਆਪਦੇ ਕੰਮ 'ਚ ਵਰਤ ਜੂਗਾ। ਬਾਅਦ 'ਚ ਮੈਂ ਦੁਖੀ ਹੋਊਂਗਾ ਕਿ ਮੇਰੇ ਨਾਲ ਉਹਨੇ ਐਂ ਕਰਤਾ। ਸੋ ਬਾਅਦ 'ਚ ਦੁਖੀ ਹੋਣ ਨਾਲੋਂ ਚੰਗਾ ਹੈ ਕਿ ਪਹਿਲੀ ਸੋਚ ਸਮਝ ਕੇ ਚੱਲੋ, ਸਿਰਫ ਓਨੇ ਚੰਗੇ ਬਣੋ ਜਿੰਨੇ ਚੰਗੇ ਬਣਨ ਦੀ ਤੁਹਾਨੂੰ ਲੋੜ ਹੈ, ਨਾ ਕਿ ਹੱਦੋਂ ਵੱਧ ਚੰਗੇ ਬਣੋ। ਕਿਉਂਕਿ ਜੇ ਹੱਦੋਂ ਵੱਧ ਚੰਗੇ ਬਣੋਗੇ ਨਾ, ਤਾਂ ਤੁਸੀਂ ਦੁੱਖ ਭੋਗੋਗੇ ਹੀ ਭੋਗੋਗੇ, ਕਿਉਂਕਿ ਸਾਰੀ ਦੁਨੀਆ ਓਡੀ ਚੰਗੀ ਨਹੀਂ ਹੈਗੀ ਜਿੱਡੇ ਚੰਗੇ ਤੁਸੀਂ ਬਣਦੇ ਹੋਗੇ। ਨੰਬਰ ਚਾਰ ਤੇ ਆ ਗਿਆ ਕਿ ਨਾ ਨਾ ਕਹਿਣਾ ਵੀ ਤੁਹਾਡੇ ਦੁੱਖ ਦਾ ਇੱਕ ਕਾਰਨ ਹੈ। ਕਿਉਂਕਿ ਬਹੁਤ ਸਾਰੇ ਲੋਕ ਹੁੰਦੇ ਆ ਜਿਨ੍ਹਾਂ ਵਿੱਚ ਦੂਜਿਆਂ ਨੂੰ ਜਵਾਬ ਦੇਣ ਦੀ ਹਿੰਮਤ ਹੀ ਨਹੀਂ ਹੁੰਦੀ, ਉਹਨਾਂ 'ਚ ਇੰਨਾ ਕੌਨਫੀਡੈਂਸ ਹੀ ਨਹੀਂ ਹੁੰਦਾ ਕਿ ਉਹ ਦੂਜੇ ਨੂੰ ਨਾ ਕਹਿ ਦੇਣ, ਤੇ ਉਹਨਾਂ ਦੇ ਇਸੇ ਲੋ ਕੌਨਫੀਡੈਂਸ ਦੀ ਵਜ੍ਹਾ ਕਰਕੇ ਦੂਜੇ ਉਹਨਾਂ ਦਾ ਫਾਇਦਾ ਚੱਕਦੇ ਰਹਿੰਦੇ ਆ, ਜਿਹਦੀ ਵਜ੍ਹਾ ਕਰਕੇ ਉਹ ਦੁਖੀ ਰਹਿੰਦੇ ਆ। ਮੰਨ ਲਓ ਹੁਣ ਤੁਸੀਂ ਕੋਈ ਕੰਮ ਕਰ ਰਹੇ ਹੋ, ਵਿੱਚ ਦੀ ਕੋਈ ਤੁਹਾਨੂੰ ਬੰਦਾ ਕਹਿ ਦੇ ਕਿ ਮੇਰਾ ਆਹ ਕੰਮ ਕਰ, ਤਾਂ ਤੁਹਾਡੇ 'ਚ ਇੰਨਾ ਕੌਨਫੀਡੈਂਸ ਹੋਣਾ ਚਾਹੀਦਾ ਕਿ ਤੁਸੀਂ ਕਹਿ ਸਕੋ ਕਿ ਮੈਂ ਹੁਣ ਆਪਦੇ ਕੰਮ 'ਚ ਬਿਜ਼ੀ ਆ, ਮੈਂ ਤੇਰਾ ਕੰਮ ਫੇਰ ਕਰੂੰਗਾ, ਜਾਂ ਮੇਰੇ ਕੋਲੇ ਹਲੇ ਟਾਈਮ ਹੀ ਨਹੀਂ ਹੈਗਾ ਇੰਨਾ, ਮੇਰੇ ਤੋਂ ਹੋ ਨਹੀਂ ਪਾਉਣਾ ਹੈਗਾ ਤੇਰਾ ਕੰਮ। ਪਰ ਬਹੁਤ ਸਾਰੇ ਲੋਕ ਆ ਨਾ, ਉਹ ਇਹ ਕਰ ਹੀ ਨਹੀਂ ਪਾਉਂਦੇ ਹੈਗੇ। ਉਹ ਨਾਲੇ ਤਾਂ ਅਗਲੇ ਦਾ ਕੰਮ ਫੜ ਲੈਣਗੇ ਤੇ ਨਾਲੇ ਫਿਰ ਮਨ 'ਚ ਦੁਖੀ ਹੋਈ ਜਾਣਗੇ ਕਿ ਯਾਰ ਮੈਂ ਇਹ ਕੰਮ ਕਿਉਂ ਫੜ ਲਿਆ, ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਸੀਗਾ, ਜਾਂ ਮੇਰਾ ਖੁਦ ਦਾ ਕੰਮ ਵਿਚਾਲੇ ਰਹਿ ਗਿਆ। ਸੋ ਐ ਬਾਅਦ 'ਚ ਦੁਖੀ ਹੋਣ ਨਾਲੋਂ ਨਾ ਅਗਲੇ ਨੂੰ ਪਹਿਲੀ ਨਾ ਕਹਿ ਦਿਓ ਕਿ ਹਲੇ ਮੇਰੇ ਕੋਲੇ ਟਾਈਮ ਨਹੀਂ ਹੈਗਾ, ਮੈਂ ਆਪ ਦਾ ਕੰਮ ਕਰ ਰਿਹਾ ਗਾ, ਮੈਂ ਤੇਰਾ ਕੰਮ ਫੇਰ ਕਰੂੰਗਾ। ਜਾਂ ਫਿਰ ਕਈ ਵਾਰ ਕੀ ਹੁੰਦਾ ਕਿ ਆਪਣੇ ਤੇ ਕੋਈ ਨਾ ਕੋਈ ਬੰਦਾ ਨਾ ਇਹੋ ਜਿਹਾ ਦਬਾਅ ਬਣਾ ਦਿੰਦਾ ਕਿ ਤੂੰ ਮੇਰਾ ਆਹ ਕੰਮ ਕਰ ਜਿਹੜਾ ਆਪਾਂ ਕਦੇ ਵੀ ਨਹੀਂ ਕਰਨਾ ਚਾਹੁੰਦੇ ਹੁੰਦੇ। ਇਸ ਤਰ੍ਹਾਂ ਦੇ ਕੰਮਾਂ ਨੂੰ ਵੀ ਨਾ ਕਹਿਣੀ ਸਿੱਖ ਲਓ। ਜਿਹੜੇ ਕੰਮ ਨੂੰ ਤੁਹਾਡਾ ਮਨ ਹੀ ਨਾ ਮੰਨੇ, ਤੁਹਾਡੀ ਜ਼ਮੀਰ ਹੀ ਨਾ ਮੰਨੇ, ਉਹ ਕੰਮ ਕਦੇ ਵੀ ਨਾ ਕਰੋ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਆਪਾਂ ਕੰਮ ਤਾਂ ਅਗਲੇ ਦਾ ਕਰ ਦਿੰਦੇ ਹਾਂ, ਬਾਅਦ ਚ ਆਪਾਂ ਦੁਖੀ ਹੋਈ ਜਾਂਦੇ ਹਾਂ ਕਿ ਯਾਰ ਮੈਂ ਇਹ ਕੰਮ ਕਿਉਂ ਕਰਤਾ। ਮੈਂ ਕਹਿਣਾ ਬਾਅਦ ਚ ਦੁਖੀ ਹੋਣ ਨਾਲੋਂ ਚੰਗਾ ਅਗਲੇ ਨੂੰ ਪਹਿਲਾਂ ਜਵਾਬ ਦੇਣਾ ਸਿੱਖ ਲਓ, ਅਗਲੇ ਨੂੰ ਪਹਿਲਾਂ ਨਾ ਕਹਿਣੀ ਸਿੱਖ ਲਓ। ਕਿਉਂਕਿ ਤੁਹਾਨੂੰ ਥੋੜ੍ਹੇ ਚਿਰ ਵਾਸਤੇ ਇਹ ਫੀਲ ਹੋਊਗਾ ਕਿ ਮੈਂ ਅਗਲੇ ਨੂੰ ਜਵਾਬ ਦੇਤਾ, ਪਰ ਤੁਹਾਡਾ ਸਕੂਨ ਕਿਤੇ ਨਹੀਂ ਜਾਊਗਾ, ਤੁਹਾਡਾ ਸੁੱਖ ਨਹੀਂ ਖੋਊਗਾ, ਤੁਸੀਂ ਦੁਖੀ ਨਹੀਂ ਹੋਵੋਗੇ ਕਦੇ ਵੀ। ਜੇ ਤੁਹਾਨੂੰ ਨਾ ਨਹੀਂ ਕਹਿਣੀ ਆਉਂਦੀ ਨਾ, ਤਾਂ ਲੋਕ ਤੁਹਾਨੂੰ ਆਪਦੇ ਕੰਮਾਂ 'ਚ ਵਰਤਦੇ ਰਹਿਣਗੇ। ਤੁਸੀਂ ਇੱਕ ਵਾਰੀ ਅਗਲੇ ਦਾ ਕੰਮ ਕਰਕੇ ਨਾਲ ਤਾਂ ਪਛਤਾਉਂਦੇ ਰਹੋਗੇ ਤੇ ਨਾਲੇ ਦੁਖੀ ਹੁੰਦੇ ਰਹੋਗੇ। ਜੇ ਤੁਸੀਂ ਆਪਦੀ ਜ਼ਿੰਦਗੀ ਸੁਖੀ ਰਹਿਣਾ ਚਾਹੁੰਦੇ ਹੋ ਨਾ, ਜੇ ਤੁਸੀਂ ਆਪਦੇ ਦੁੱਖਾਂ ਨੂੰ ਘਟਾਉਣਾ ਚਾਹੁੰਦੇ ਹੋ, ਤਾਂ ਅੱਜ ਵਾਲੀਆਂ ਗੱਲਾਂ ਤੇ ਧਿਆਨ ਜ਼ਰੂਰ ਦਿਓ, ਕਿਉਂਕਿ ਇਹੀ ਗੱਲਾਂ ਨੇਗੀਆਂ ਜਿਹੜੀਆਂ ਆਪਣੇ ਦੁੱਖ ਦਾ ਕਾਰਨ ਬਣਦੀਆਂ ਨੇਗੀਆਂ, ਤੇ ਇਹਨਾਂ ਗੱਲਾਂ ਦੀ ਵਜ੍ਹਾ ਅਸੀਂ ਖੁਦ ਹੈ, ਨਾ ਕਿ ਕੋਈ ਦੂਜਾ ਗਾ।
ਇਹ ਸੀ ਆਪਣੀ ਅੱਜ ਦੀ ਵੀਡੀਓ, ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ ਤਾਂ ਇਹਨੂੰ ਅੱਗੇ ਵੀ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਦੋਸਤਾਂ ਨੇ ਹਾਲੇ ਤੱਕ ਆਪਣਾ ਚੈਨਲ ਨਹੀਂ ਨਾ ਸਬਸਕ੍ਰਾਈਬ ਕੀਤਾ, ਉਹ ਆਪਣਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਇਹਦੇ ਨਾਲ ਹੀ ਬੈਲ ਦਾ ਬਟਨ ਵੀ ਦਬਾ ਲਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਹਰੇਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਹੁਣ ਆਪਾਂ ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ।